ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਅਸੀਂ ਜੀ, ਕੀ ਹਾਲ ਚਾਲ ਠੀਕ ਠਾਕ ਹੋ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਸ ਕਿਰਪਾ ਕਿਰਪਾ ਬਾਬਾ ਜੀ ਮਿਹਰ ਆ।
ਵਧੀਆ ਵਧੀਆ ਵੀਰੇ ਵਧੀਆ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਨਾਂ ਦੱਸਿਓ ਆਪਣਾ।
ਮੇਰਾ ਨਾਮ ਅਮਨਦੀਪ ਫੌਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ ਜੀ।
ਤਾਂ ਫੋਨ ਨੰਬਰ ਵੀਰ ਜੀ ਦੱਸਿਓ।
ਨੰਬਰ ਮੇਰਾ 8289072465।
ਹਾਂਜੀ, ਠੀਕ ਹੈ ਜੀ,
8289072465।
ਠੀਕ ਹੈ ਜੀ।
ਹਾਂਜੀ
ਤਾਂ ਵੀਰੇ ਆਪਣੇ ਕੋਲੇ ਸੋਹਣੀਆਂ ਝੋਟੀਆਂ ਆ ਗਈਆਂ ਹਨਾ, ਸੂਈਆਂ ਪਹਿਲਣਾਂ ਨੇ, ਨਵੇਂ ਪਸ਼ੂ ਆ ਗਏ ਹਨਾ।
ਹਾਂਜੀ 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 ਹਾਂਜੀ, ਬਦਲੀ ਹੋਈ ਜੀ।
ਠੀਕ ਹੈ ਜੀ। ਤਾਂ ਦੱਸੀਏ ਵੀਰੇ ਇਹਨਾਂ ਬਾਰੇ ਸਾਰੀ ਡਿਟੇਲ।
ਹਾਂਜੀ ਹਾਂਜੀ। ਆਹ ਕੱਟੀ ਪਹਿਲਾਂ ਕੱਟੀ ਜੇ।
ਠੀਕ ਹੈ ਜੀ। ਪਹਿਲਾ ਸੂਆ।
ਹਾਂਜੀ।
ਠੀਕ ਹੈ ਜੀ।
ਦੁੱਧ 8 ਕਿਲੋ, 7-8 ਕਿਲੋ ਵਿਚਕਾਰ ਹੋਊਗਾ ਪੱਕਾ ਦੁੱਧ।
8 ਕਿਲੋ। ਠੀਕ ਹੈ ਜੀ। ਵੀ ਤਾਜੀ ਸੂਈ ਹੈ ਬਿਲਕੁਲ ਯਾਨੀ ਕਿ ਹਨਾ ਜੀ।
ਬੱਚਾ ਬੱਚਾ ਨਾੜੂ ਤੇ ਆ, ਅੱਠਵਾਂ ਦਿਨ ਸੂਈ ਹੋਇਆ ਜੀ।
ਠੀਕ ਹੈ ਜੀ। ਅੱਠਵਾਂ ਦਿਨ ਕੱਟਾ ਗਿਆ ਜੀ।
ਤੇ ਕੱਟਾ ਮਗਰ ਜੀ। ਸੀਸ ਸੀਸ ਲੱਗ ਝੋਟੀ ਆ, ਕੋਈ ਤਾਂ ਮਤਲਬ ਚੁੱਕ ਜੇ ਮੈਂ ਹੋਊਗਾ।
ਚਵਾ ਇੱਕ ਨੰਬਰ,
ਚੁਆ ਪੋਲਾ ਪੋਲੀ ਧਾਰ।
ਇਹ ਪੋਲਾ ਚਵਾ ਲੱਗਿਆ।
ਹਾਂ,
ਠੀਕ ਹੈ ਜੀ। ਤਾਂ ਮਗਰ ਕੱਟਾ ਆ ਗਿਆ।
ਕੱਟਾ ਆ ਗਿਆ ਜੀ।
ਠੀਕ ਹੈ ਜੀ। ਤਾਂ ਕੱਦ ਕਾਠ ਵਾਲੀ ਵੀ ਆ ਗਈ ਵੱਡੀ ਝੋਟੀ ਹਨਾ ਵੀਰੇ। ਤਾਂ ਚਵਾ ਚੂ ਕਿਵੇਂ ਦਾ ਵੀਰੇ ਨਿਕਲਿਆ ਇਹਦਾ?
ਹਾਂਜੀ ਹਾਂਜੀ। ਆਹ ਬੱਚਾ ਲੱਗਦਾ ਦੱਸ ਨਹੀਂ ਲਾ ਬੱਚਾ ਲਾਇਆ।
ਬੱਚਾ ਲਾ ਦੋ ਲਾ ਦੋ। ਤਾਂ ਵੇਖੋ ਵੀਰੇ, ਉਹ ਪਹਿਲਾ ਸੂਆ ਝੋਟੀ ਆ, ਤਾਜੀ ਸੂਈ ਆ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ। ਤਾਂ ਵੀਰ ਜੀ ਆਂਦੇ ਬੱਚਾ ਲਾ ਕੇ ਵਿਖਾਲ ਦਿੰਦੇ ਆ ਵੀਰੇ, ਸੂਈ ਆ। ਥਣ ਥੁਣ ਬੜਾ ਸਪੈਸ਼ਲ ਆ ਵੈਸੇ ਤਾਂ। ਬਾਕੀ ਧਾਰਾਂ ਮਾਰ ਕੇ ਵੀਰ ਕਹਿੰਦਾ ਵਿਖਾਲ ਦਿੰਦੇ ਆ ਜੀ। ਤਾਂ ਵੇਖੋ ਵੀਰੇ, ਉਹ ਚੈੱਕ ਕਰ ਲਓ, ਪਹਿਲਾ ਸੂਆ ਝੋਟੀ ਆ। ਚਵਾ ਵੀਰ ਜੀ ਕਹਿੰਦੇ ਹੁਣੇ ਵਿਖਾਲ ਦਿੰਦੇ। ਆ ਗਈ ਵੀਰੇ?
ਹਾਂਜੀ ਹਾਂਜੀ।
ਬੰਦ ਵਿਖਾ ਜੀ। ਕੀ ਬਾਤ ਹੈ ਜੀ। ਠੀਕ ਹੈ ਜੀ। ਥਣ ਬੜਾ ਪਿਆਰਾ ਕੱਢਿਆ ਪਸਮ ਜੀ। ਠੀਕ ਹੈ ਵੀਰ ਜੀ, ਠੀਕ ਤੋਰ ਦਿਓ ਜੀ। ਤਾਂ ਵੇਖੋ ਵੀਰੇ, ਉਹ ਪਹਿਲਾ ਸੂਆ ਝੋਟੀ ਆ, ਚਵਾ ਇੱਕ ਨੰਬਰ ਲੱਗਿਆ। ਤਾਂ ਥਣ ਥੁਣ ਵੀਰੇ ਵਧੀਆ ਕੱਢਿਆ ਪਸਮ ਕੇ ਝੋਟੀ ਨੇ। ਬਾਕੀ ਤੋਰਾ ਚੈੱਕ ਕਰ ਲਓ ਜੀ। ਕਿਆ ਬਾਤ ਆ ਜੀ। ਵੇਖੋ ਵੀਰੇ, ਉਹ ਥਣ ਚੈੱਕ ਕਰ ਲਓ, ਨੋਕ ਵਾਲਾ ਥਣ ਆ ਗਿਆ। ਪਹਿਲਾ ਸੂਆ ਝੋਟੀ ਆ, ਬਹੁਤ ਸੋਹਣੀ ਆ ਜੀ, ਵਜਨ ਵਾਲੀ ਆ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ। ਫੁੱਲ ਵਜਨ ਆ ਗਿਆ ਵੀਰੇ, ਥਣ ਸਪੈਸ਼ਲ ਲੱਗਿਆ ਝੋਟੀ ਨੂੰ। ਤਾਂ ਚਮਕ ਚੁਮਕ ਬਹੁਤ ਆ ਵੀਰੇ, ਚੈੱਕ ਕਰ ਲਓ ਕੁਆਲਿਟੀ। ਕਿਆ ਬਾਤ ਆ ਜੀ।
ਦੰਦ ਛਿੱਗੀ ਲੱਗੀ ਜੀ।
ਛਿੱਗੀ ਵੀਰੇ ਕਹਿੰਦਾ ਕੱਦ ਕਾਠਾ, ਦੁੱਧ ਚਵਾਜੂ ਚੰਗਾ ਹਨਾ ਜੀ।
ਹਾਂਜੀ ਹਾਂਜੀ।
ਲੋ ਜਾ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਥਣ ਲੱਗਿਆ ਵੀਰੇ, ਚੈੱਕ ਕਰ ਲਓ। ਤਾਂ ਸੀਲ ਲੱਗ ਆ ਗਈ ਹੈ ਨਾ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਝੋਟੀ?
80 ਦੇ ਦਈਏ।
80 ਦੀ?
ਹਾਂ।
ਠੀਕ ਹੈ ਜੀ, ਜਾਇਜ਼ ਆ।
ਤੁਸੀਂ ਦੱਸ ਦਿਓ।
ਕਰ ਦਿਓ ਮਾਨਤਨ ਵਿੱਚੋਂ।
75 ਦੇ ਦਾਂਗੇ।
75 ਦੀ ਛੋੜ ਕਰ ਦੋਗੇ ਵਿੱਚੋਂ ਹਨਾ?
ਹਾਂ। ਉਹ ਦੋ ਛੱਡਿਆ।
73।
ਹਾਂ।
ਕਿਆ ਬਾਤ ਹੈ, 72 ਪੂਰੇ ਦੀ ਹੋ ਗਈ ਵੀਰੇ ਹਨਾ?
ਚਲੋ ਠੀਕ ਹੋ ਜਾ, ਦੇ ਦਿੱਤੀ, ਦੇ ਦਿੱਤੀ।
ਕਿਆ ਬਾਤ ਆ। ਤਾਂ ਵੇਖੋ ਵੀਰੇ, ਰੇਟ ਵੀਰ ਦਾ ਚੈੱਕ ਕਰ ਲਿਓ। ਵੱਡੀ ਝੋਟੀ ਆ, ਕੱਦ ਕਾਠ ਵਾਲੀ, ਤਾਜੀ ਸੂਈ, ਪਹਿਲਾ ਸੂਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ, 72,000 ਦੀ ਹਾਂ ਨਾ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਦੂਜੇ ਨੰਬਰ ਤੇ ਆ ਗਈ ਮੈਂ।
ਜਾ ਜਾ।
ਇਹਦੇ ਬਾਰੇ ਵੀਰੇ ਦੱਸਿਓ, ਇਹ ਗੱਭਣਾ?
ਸੁਬਾ ਸੁਬਾ ਦੂਜਾ ਵਾ, ਤੀਜੇ ਹੁਣ ਸੂਣਾ ਹੀ ਇਹਨੇ।
ਤੀਜੇ ਸੂਣਾ।
ਦੂਸਰੇ ਮੈਂ ਘਰ ਚੁੰਗੇ ਜੇ।
ਅੱਛਾ ਜੀ।
ਫਿਰ ਤੁਹਾਨੂੰ ਦਿੱਤਾ 12 ਕਿਲੋ, ਦੂਜੇ ਸੇ ਦਿੱਤਾ 14 ਕਿਲੋ, ਹੁਣ 16 ਕਿਲੋ ਦਊ ਦਊ।
ਇਹ ਦੁੱਧ ਚੰਗਾ ਭਰ ਜੂ।
ਹਾਂ, ਫਿਰ ਜਾਣਾ ਬੋਲੂਗੀ ਘਰ ਘਰ ਦੇ ਨੂੰ।
ਠੀਕ ਹੈ। ਤੇ ਮੈਂ ਦੀ ਇੱਕ ਗੱਲ ਕਰੀਏ ਤਾਂ ਵੀਰੇ, ਕਿਦਾਂ ਆਹ ਚੁਗਾਠਾ ਬਹੁਤ ਚੌੜਾ ਹਨਾ, ਪਿੱਠ ਪੁੱਠ ਤੋਂ ਲੈ ਕੇ ਤਾਂ ਵੱਡੇ ਪੱਲੇ 'ਚ ਮੈਂ ਆ, ਤੇ ਦੁੱਧ ਐਰਕੀ ਫਿਰ ਚੰਗਾ ਭਰ ਜੂਗੀ।
ਹਾਂਜੀ ਹਾਂਜੀ। ਹਾਂ, 15-16 ਕਿਲੋ ਆਰਾਮ ਨਾਲ, ਆਰਾਮ ਨਾਲ।
15-16 ਕਿਲੋ ਭਰ ਜੂ ਹਨਾ ਜੀ।
ਹਾਂਜੀ ਹਾਂਜੀ।
ਤਾਂ ਕਿੰਨੇ ਦਿਨ ਬਾਕੀ ਨੇ ਵੀਰੇ ਇਹਦੇ?
ਦਿਨ 10 ਰਹਿ ਗਏ ਸੂਣ ਚ ਇਹਦੇ।
ਦਿਨ 10 ਪਏ ਆ ਜੀ।
ਪਏ ਜੇ।
ਠੀਕ ਹੈ ਜੀ।
ਹਾਂਜੀ।
ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, 10 ਦਿਨ ਬਾਕੀ ਨੇ, ਤਾਂ ਵੱਡੀ ਮੈਂ ਆ ਵੀਰੇ, ਚੰਗੇ ਰਿਕਾਰਡ ਵਾਲੀ ਆ। ਤੋਰ ਦਿਓ ਜੀ। ਤਾਂ ਵੇਖੋ ਵੀਰਿਓ, ਚੈੱਕ ਕਰ ਲਿਓ, ਐ ਸਿੰਗਲ ਹੱਡੀ ਆ, ਪਿੱਠ ਪੁੱਠ ਬਹੁਤ ਚੌੜੀ ਆ ਮੈਂ ਦੀ, ਚਗਾਠਾ ਜਗੂਠਾ ਚੈੱਕ ਕਰ ਲਓ। ਤੇ ਥਣ ਹੈ ਦਿਨ 10 ਵੀਰ ਜੀ ਨਾਲ ਦੱਸੇ ਬਾਕੀ ਆ। ਤਾਂ ਬਾਕੀ ਵੀਰੇ ਇਹ ਘਰ ਦੀ ਮੈਂ ਆ, ਵੀਰਾਂ ਦੋ ਸੂਏ ਘਰੇ ਚੋਈ ਆ, ਤਾਂ ਐਰਕੀ ਤੀਸਰਾ ਸੂਆ ਜੋ ਵੀਰਿਓ। ਤਾਂ ਵਜਨ ਦੀ ਗੱਲ ਕਰੀਏ ਤਾਂ ਫੁੱਲ ਵਜਨ ਆ ਗਿਆ, ਸਿੰਗਲ ਹੱਡੀ ਆ, ਫੁੱਲ ਵੱਡੇ ਪੱਲੇ 'ਚ ਮੈਂ ਆ ਗਈ ਵੀਰਿਓ। ਲਿਆਓ ਜੀ ਵੀਰੇ, ਚਵਾ ਚੂ ਉਹਦਾ ਕਿਵੇਂ ਦਾ ਰਹਿੰਦਾ ਸੀਗਾ ਇਹਦਾ?
ਹਾਂ, ਵਧੀਆ ਨਹੀਂ ਵਾਲਾ।
ਐ ਵਧੀਆ ਜੀ, ਕਿਆ ਬਾਤ ਹੈ।
ਪੋਲੀ ਧਾਰਿਆ ਜੀ।
ਇਹ ਚਵਾ ਚੂ ਐ ਪੁੱਲ ਆ ਗਿਆ।
Okay okay.
ਠੀਕ ਆ ਜੀ। ਤਾਂ ਚੈੱਕ ਕਰ ਲਿਓ ਵੀਰ ਜੀ, ਪਿੱਠ ਪੂੜੇ ਦੀ ਮੈਂ ਹੁੰਦੀ ਆ, ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਆ, ਵਜਨ ਮੁਜਨ ਫੁੱਲ ਆ ਗਿਆ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਇਹਦਾ ਇੱਕ ਵੀਹ ਜੀ।
1.20 ਦੀ।
ਹਾਂਜੀ
ਠੀਕ ਆ ਜੀ। ਤਾਂ ਹੁਣ ਤਾਂ ਗੱਭਣਾ ਵੀਰੇ ਹਨਾ, ਤਾਂ ਕਦੋਂ ਮੰਨ ਲਓ ਇਹਦੇ 14-15 ਕਿਲੋ ਦੁੱਧ ਹੋ ਗਿਆ ਥੱਲੇ ਹਨਾ, ਸੂਗੇ ਫਿਰ ਤਾਂ ਮੁੱਲ ਹੋਰ ਹੋ ਜੂ ਹਨਾ।
ਹਾਂਜੀ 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 ਹਾਂਜੀ। ਉਹ ਵੀ ਹਾਂ ਫਿਰ।
ਹਾਂ, ਤਾਂ ਹੁਣ ਜਾਇਜ਼ ਹੀ ਕਰ ਦਿਓ, ਹੁਣ ਵੀ ਹੋਰ ਜਾਣ ਦਿਓ, ਸਾਂਭ ਪੈਣੀ ਕਿਸੇ ਵੀਰ ਨੂੰ 10-15 ਦਿਨ ਦੀ।
ਪਿੱਛਾ ਬਾਅਦ ਚ ਗਰੰਟੀ ਮੇਰੀ ਆ, ਪਿੱਛੇ ਕੋਈ ਪ੍ਰੋਬਲਮ ਨਹੀਂ ਆ।
ਠੀਕ ਹੈ, ਠੀਕ ਹੈ ਜੀ।
15 ਦੀ ਦੇ ਦਾਂਗੇ।
15 ਦੀ, ਕਿਆ ਬਾਤ ਹੈ।
ਹਾਂ।
ਚਲੋ ਸਾਂਭ ਵੀਰੇ, ਕਿਰਾਇਆ ਕੁਰਾਇਆ ਤਾਂ ਵੀਡੀਓ ਤੇ ਲੋਕਾਂ ਨੂੰ ਪੈ ਜਾਂਦਾ ਵੀਰਾਂ ਨੂੰ, ਹਨਾ, ਦੂਰ ਦਾ।
ਹਾਂਜੀ।
ਤੇ ਜ਼ਿਆਦਾ ਨਹੀਂ, ਤਿੰਨ ਛੱਡੀਏ 12 ਦੀ,
10 ਦੀ ਦੇ ਦਾਂਗੇ ਅੱਜ, 10 ਹਾਂ ਦੇ ਦਾਂਗੇ ਯਾਰ।
10 ਦੀ, ਕਿਆ ਬਾਤ ਆ। ਵੇਖੋ ਵੀਰੋ, ਚੰਗੀ ਵੱਡੀ ਮੈਂਹ ਆ, ਭਾਰੇ ਪੱਲੇ 'ਚ ਐਨ ਬੇਲ ਬੂਲ ਚੈੱਕ ਕਰ ਲਓ, ਥਣ ਲੇਵੇ ਦੀ ਬਹੁਤ ਸਾਫ਼ ਆ। ਤਾਂ ਵੀਰ ਜੀ ਨੇ ਕਿਹਾ ਕਿ 1.10 ਦੀ ਹਾਂ ਨਾ ਹੋ ਜੂ। ਬਾਕੀ ਵੀਰੇ ਚਾਰੂ ਪਸ਼ੂ ਆ, ਦੁੱਧ ਤਾਂ ਭਰਨਾ ਹਨਾ ਵੀਰੇ, ਤਾਂ ਦਿਨ ਹਜੇ ਜ਼ਰੂਰ ਬਾਕੀ ਪਏ ਨੇ ਇਹਦੇ। 1.10 ਦੀ, ਉਹ 'ਚ ਛੋਟ ਛੱਪਾ ਕਰ ਦਿਓ ਵੀਰ ਜੀ, ਹਨਾ।
ਹਾਂ, ਜ਼ਰੂਰ ਜ਼ਰੂਰ।
ਠੀਕ ਹੈ ਜੀ। ਹਾਂ, ਤੀਜੇ ਨੰਬਰ ਤੇ ਆ ਗਈ ਵੀਰੇ। ਇਹ ਸੂਈ ਹੈ ਜੀ?
ਹਾਂ, ਸੂਈ ਜੇ, ਦੁੱਧ 8, 9, 10 ਕਿਲੋ ਇਸ ਟਾਈਮ ਹੈਗਾ ਜਿਹਦਾ।
9 ਤੋਂ 10 ਕਿਲੋ ਦੁੱਧ ਸਟਾਰਟ ਹੈ।
ਸੂਈ ਨੂੰ ਹੋ ਗਏ ਜਾਂ 7-8 ਦਿਨ ਹੋ ਗਏ ਜੀ।
ਠੀਕ ਹੈ ਜੀ।
ਮੈਂ ਕੱਟਾ ਮਗਰ ਜੀ ਦਾ ਬੱਚਾ ਨਾਲ ਨਾਲ ਲਗਾ ਜੀ ਨਾਲ ਜੀ।
ਅੱਛਾ ਅੱਛਾ, ਨਾੜੂ ਤੇ ਬੱਚਾ ਆ ਗਿਆ, ਆ ਗਿਆ ਕੱਟਾ ਜੀ।
ਹਾਂਜੀ। ਹਾਂ, ਕੱਟਾ ਆ ਗਿਆ ਜੀ।
ਠੀਕ ਠੀਕ ਹੈ ਵੀਰ ਜੀ, ਠੀਕ ਆ। ਨਾਲ ਨਾੜੂ ਦੇ, ਹਾਂ ਬਿਲਕੁਲ।
ਤੇ ਸੂਆ ਦੂਜਾ ਜੀ।
ਹਾਂ, ਦੂਜਾ, ਠੀਕ ਹੈ ਜੀ,
ਹਾਂਜੀ ਹਾਂਜੀ। ਚੋਆ ਲਗਾ ਇੱਕ ਨੰਬਰ ਦਾ।
ਇੱਕ ਨੰਬਰ।
ਤੇ ਬਾਕੀ ਗੱਲ ਕਰੀਏ ਰੇਟ ਦੀ, ਮੁੱਲ 80 ਕਰਦਾ ਜੀ।
ਹਾਂਜੀ। ਅੱਛਾ, 80 ਕਰਨਾ ਇਹਦਾ ਮੁੱਲ, ਤੇ ਇਹਦਾ ਇਹ ਚੋਂ ਮਾਨਤਾਨ ਵੀ ਆਪਾਂ ਕਰਾਵਾਂਗੇ।
ਹਾਂਜੀ।
ਤੋਰਾ ਵਿਖਾਈਏ ਵੀਰੇ, ਹਨਾ।
ਹਾਂ, ਜ਼ਰੂਰ ਜ਼ਰੂਰ।
ਤਾਂ ਵੀਰੇ ਰੇਟ ਚੈੱਕ ਕਰ ਲਓ ਵੀਰ ਦਾ ਇੱਕ ਵਾਰ। ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ, ਥਣ ਦੀ ਕੁਆਲਿਟੀ, ਤਾਂ ਕਿਆ ਬਾਤ ਹੈ ਜੀ, ਵੱਡੀ ਝੋਟੀ ਆ। ਬਾਕੀ ਵੀਰੇ ਰੇਟ ਵੀਰ ਨੇ ਦੱਸ ਹੀ ਦਿੱਤਾ, ਕੁਝ ਉਹ 'ਚੋਂ ਮਾਨਤਾਨ ਹੋ ਜੂ। ਤਾਂ ਲੇਵਾ ਚੈੱਕ ਕਰ ਲਓ, ਕੋਈ 1 10 5 ਵਾਲੇ ਮੁੱਲ ਨਹੀਂ ਜੋ ਵੀਰੇ ਉਹ ਲੇਵਿਆਂ ਤੇ। ਮੈਂ ਨਾ ਜਾਇਜ਼ ਆ, ਤੇ ਦੁੱਧ ਵੀ ਵੀਰੇ ਸੱਚਾਈ ਆ ਵੀਰੇ, 9 ਤੋਂ 10 ਕਿਲੋ ਵੀਰ ਕਹਿੰਦਾ ਦੁੱਧ ਆ। ਤਾਂ ਲੇਵਾ ਬਹੁਤ ਸ਼ਾਨਦਾਰ ਲੱਗਿਆ, ਤਾਂ ਕੱਦ ਕਾਠ ਉੱਚਾ ਵੀਰੇ ਝੋਟੀ ਦਾ, ਸੋਹਣੇ ਕੱਦ ਕਾਠ ਵਾਲੀ ਆ ਗਈ ਵੀਰੇ। ਤਾਂ ਸਿੰਗ ਦੀ ਕੁਆਲਿਟੀ ਵੀ ਸੋਹਣੀ ਆ ਜੀ।
ਸੂਆ ਦੂਜਾ।
ਦੂਜਾ ਸੂਆ ਆ ਗਿਆ ਹਨਾ ਜੀ। ਬਹੁਤ ਸੋਹਣੀ ਝੋਟੀ ਆ ਵੀਰੇ, ਐ ਸਿੰਗਲ ਹੱਡੀ ਆ ਗਈ ਆ, ਚੰਗੀ ਝੋਟੀ ਆ, ਲੇਵੇ ਦੀ ਬਹੁਤ ਸਾਫ਼ ਆ। ਵੀਰ ਜੀ ਇਹਦਾ ਚਵਾ ਚੂ ਕਿਵੇਂ ਦਾ ਝੋਟੀ ਦਾ?
ਉਹ ਓਕੇ, ਕੋਈ ਘੱਟ ਵੱਧ ਨਹੀਂ ਹੋਊ, ਮੈਂ ਜ਼ਿੰਮੇਵਾਰ ਹੋਊਗਾ।
ਅੱਛਾ ਅੱਛਾ ਜੀ, ਠੀਕ ਆ ਜੀ, ਇੱਕ ਨੰਬਰ ਚਵਾ ਲੱਗਿਆ।
ਸਾਰਾ ਬਰਾਬਰ ਨੇ ਸਾਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤਾਂ ਵੇਖੋ ਵੀਰੇ, ਉਹ ਲੇਵੇ ਲੂਵੇ ਦੀ ਬਹੁਤ ਸਾਫ਼ ਆ, ਥਣ ਚੰਗਾ ਲੱਗਿਆ ਤੇ ਕੱਦ ਕਾਠ ਚੰਗਾ ਲੱਗਿਆ, ਕੱਦ ਦੀ ਚੰਗੀ ਆ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਦਿੱਕਤ ਹੈਗੀ ਜੀ, ਖੁੱਡਾ ਹੋਇਆ ਬੈਠਾ ਜੇ, ਪਰ ਜਮਾਂਦਰੂ ਹੀ ਆ, ਕੋਈ ਤੁਰਨ ਦੀ ਪ੍ਰੋਬਲਮ ਨਹੀਂ, ਕੋਈ ਚੀਜ਼ ਪ੍ਰੋਬਲਮ ਨਹੀਂ ਹੁੰਦੀ।
ਹਾਂਜੀ, ਆ ਨਰਮ ਆ ਥੋੜਾ ਜਿਹਾ ਹਨਾ ਖੁੱਡਾ। ਅੱਛਾ ਜੀ, ਜਮਾਂਦਰੂ ਹੈ ਬਿਲਕੁਲ। ਨਹੀਂ, ਤੋਰਾ ਦਾ ਬਹੁਤ ਵਧੀਆ ਜੀ।
ਹਾਂ, ਆ ਮਾੜਾ ਹੈਗਾ ਜੀ।
ਠੀਕ ਹੈ ਜੀ। ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਚਵਾ ਕਿਵੇਂ ਦਾ ਵੀਰੇ?
ਬੱਚਾ ਲਾ ਲਾ ਦੇ।
ਬੱਚਾ ਆ ਲਾ ਦਿਓ, ਲਾ ਦਿਓ, ਲਾ ਦਿਓ ਵੀਰੇ ਬੱਚਾ।
ਲਾਈ ਵੇ। ਕਿਹੜਾ? ਆ।
ਠੀਕ ਆ। ਤਾਂ ਵੇਖੋ ਵੀਰੇ, ਉਹ ਬੜੀ ਸ਼ਾਨਦਾਰ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਸੋਹਣੀ ਆ। ਤਾਂ ਬੱਚਾ ਲਾ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ। ਤਾਂ ਰੇਟ ਵੀ ਵੀਰੇ ਉਹਦਾ ਜਾਇਜ਼ ਹੀ ਆ।
ਗਾਂਹ ਜਾ।
ਵੇਖੋ ਵੀਰੇ, ਚੈੱਕ ਕਰ ਲਓ। ਆ ਗਈ ਵੀਰੇ?
ਹਾਂਜੀ ਹਾਂਜੀ।
ਬੰਦ ਬੰਦ ਮਾਰ ਦਿਓ ਧਾਰਾਂ 'ਚ।
ਚੱਲ।
ਮਾੜਾ ਜਿਹਾ ਇੱਕ ਵਾਰੀ ਪਿੱਛੇ ਦਿਖਾ ਦਿਓ ਮਾੜਾ ਜਿਹਾ ਪਸਮਾਨ ਪਸਮੂਨ ਦਾ।
ਰੁਕੋ। ਠੀਕ ਹੈ ਜੀ।
ਤਾਂ ਵੇਖੋ ਵੀਰੇ, ਚੈੱਕ ਕਰ ਲਓ। ਕੀ ਬਾਤ ਹੈ ਜੀ, ਬਹੁਤ ਸੋਹਣਾ ਚਵਾ ਲੱਗਿਆ ਜੀ। ਠੀਕ ਹੈ ਵੀਰੇ, ਕੀ ਬਾਤ ਆ, ਸੋਹਣਾ ਪਸਮਾ ਚਵਾ ਲੱਗਿਆ ਜੀ। ਤਾਂ ਲੇਵੇ ਦੀ ਬਹੁਤ ਸੋਹਣੀ ਹੈ ਜੀ, ਇੱਕ ਨੰਬਰ ਝੋਟੀ ਆ ਵੀਰੇ। ਤਾਂ ਵੀਰ ਜੀ, ਇਹ ਕਿੰਨੇ ਦੀ ਹੋ ਜੂ ਹੁਣ?
ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਜੀ।
75 ਦੇ ਦਈਏ।
75 ਦੀ? ਕੀ ਬਾਤ ਆ, ਠੀਕ ਹੈ ਜੀ। ਛੱਡ ਦਿਓ 2000 ਵੀਰ ਜੀ ਵਿੱਚੋਂ, 73 ਦੀ।
72 ਦੀ ਦੇ ਦਾਂਗੇ।
72 ਦੀ?
ਹਾਂ।
ਕੀ ਬਾਤ ਆ ਵੀਰੇ, ਤੋਰਾ ਇੱਕ ਵਾਰੀ ਵਿਖਾ ਦੇ। ਤਾਂ ਵੇਖੋ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਸਿੰਗ ਦੀ ਕੁਆਲਿਟੀ ਚੰਗੀ ਲੱਗੀ ਤਾਂ 72,000 ਦੀ ਵੀਰ ਕਹਿੰਦਾ ਦੇ ਦਾਂਗੇ।
ਹੋਰ।
ਫੇਸ ਕੁਆਲਿਟੀ ਵੀ ਸੋਹਣੀ ਆ ਜੀ। ਹਾਂਜੀ, ਐਂ ਤੋਰ ਦਿਓ ਬਾਹਰੇ, ਤੋਰ ਦਿਓ, ਤੋਰ ਦਿਓ, ਲੈ ਜੀ, ਲੈ ਜੀ।
ਟਾਈਮ।
ਤਾਂ ਵੇਖੋ ਵੀਰੇ, ਚਵਾ ਵੀ ਇੱਕ ਨੰਬਰ ਲੱਗਿਆ ਜੀ। ਕਿਆ ਬਾਤ ਆ, ਕਲਾਵੇ ਪਾਏ ਥੱਲਿਓਂ ਲੇਵੇ ਵਾਲੇ।
ਨੌ
ਤਾਂ 72,000 ਦੀ ਵੀਰ ਕਹਿੰਦਾ ਹੋ ਜੂ, 9 ਤੋਂ 10 ਲੀਟਰ ਵੀਰੇ ਦੁੱਧ ਆ, ਸੋਹਣੀ ਝੋਟੀ ਆ ਜੀ। ਵੇਖੋ ਵੀਰੇ, ਐ ਤੋਰਾ ਤਾਰਾ ਇੱਕ ਨੰਬਰ ਲੱਗਿਆ। ਲੈ ਵੀਰ ਜੀ, ਲੈ ਆਓ, ਲੈ ਆਓ। ਰੇਟ ਚੈੱਕ ਕਰ ਲਓ ਵੀਰੇ, ਉਹ 72,000 ਦੀ ਵੀਰ ਕਹਿੰਦਾ ਝੋਟੀ ਹੋ ਜੂ। ਚਵਾ ਇੱਕ ਨੰਬਰ, ਥਣ ਥੁਣ ਲੇਵੇ ਲੂਵੇ ਦੀ ਬਹੁਤ ਸਾਫ ਆ। ਰੇਟ ਬਿਲਕੁਲ ਜਾਇਜ਼ ਕੀਤਾ ਵੀਰੇ, ਕੱਦ ਕਾਠ ਚੰਗਾ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ, ਛੋੜ ਛੱਪਾ ਹੋ ਜੂ। ਤਾਂ ਹਾਂਜੀ, ਚੌਥੇ ਨੰਬਰ ਤੇ ਆ ਗਈ ਵੀਰ ਜੀ। ਇਹਦੇ ਬਾਰੇ ਵੀਰੇ ਦੱਸਿਓ।
ਸੂਆ ਦੂਜਾ ਜੀ।
ਦੂਜਾ, ਠੀਕ ਹੈ ਜੀ।
ਦੁੱਧ 9-10 ਕਿਲੋ ਜੀ।
9 ਤੋਂ 10 ਕਿਲੋ,
ਦੁੱਧ ਤੇ ਸੂਈ ਨੇ ਪੰਜਾਂ ਛੇ ਦਿਨ ਸੂਈ ਨੂੰ ਜੀ।
ਪੰਜਵਾਂ ਛੇਵਾਂ ਦਿਨ ਸੂਈ ਨੂੰ।
ਕੱਟੀ ਮਗਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਧਾਰ ਪੋਲੀ ਚਵਾ ਵਧੀਆ ਲੱਗਾ।
ਧਾਰ ਪੋਲੀ, ਚਵਾ ਇੱਕ ਨੰਬਰ ਜੀ।
ਇੱਕ ਨੰਬਰ ਚਵਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਲਾ ਦਿੰਦੇ ਹਾਂ।
ਇਹਨੂੰ ਲਾਉਣਾ ਬੱਚਾ ਵੀਰੇ? ਲਾ ਦਿਓ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਇਹਦੇ ਵਿੱਚ।
ਹਾਂ
ਠੀਕ ਹੈ ਜੀ।
ਹਾਂਜੀ।
ਨਹੀਂ ਬਿਲਕੁਲ ਵੀਰੇ, ਸੱਚਾਈ ਆ, ਐ ਸਾਫ ਸੁਥਰਾ ਕੰਮ ਆ ਵੀਰਾਂ ਦਾ।
ਹਾਂ,
ਵੱਡੀ ਝੋਟੀ ਆ ਵੀਰੇ। ਤਾਂ ਰੇਟ ਵੀ ਤੁਸੀਂ ਚੈੱਕ ਕਰ ਹੀ ਲਿਆ, ਰੇਟ ਤੁਹਾਨੂੰ ਹੁਣੇ ਦੱਸਦੇ ਆ। ਬੱਚਾ ਲਾ ਕੇ ਵੀਰ ਕਹਿੰਦਾ ਧਾਰਾਂ ਵੀ ਮਾਰ ਕੇ ਵਿਖਾਈ ਜਾਂਦੇ ਆ ਕਿ ਕੋਈ ਵੀਰ ਦੂਰੋਂ ਕਈ ਕਿਸੇ ਵੇਲੇ ਨਹੀਂ ਆਇਆ ਜਾਂਦਾ, ਆਨਲਾਈਨ ਪਸ਼ੂ ਮੰਗਵਾਉਂਦੇ ਆ। ਤਾਂ ਵੀਰੇ ਤੁਸੀਂ ਚਵਾ ਚੈੱਕ ਕਰ ਸਕਦੇ ਜੋ। ਇਹਦਾ ਮਗਰ ਬੱਚਾ ਕੀ ਹੈਗਾ ਜੀ?
ਕੱਟੀ ਜੋ।
ਕੱਟੀ।
ਅੱਛਾ, ਇਹਦੀ ਕੱਟੀ ਆ ਗਈ ਹੈ।
ਹਾਂਜੀ।
ਠੀਕ ਹੈ। ਵੇਖੋ ਵੀਰੇ, ਮਗਰ ਕੱਟੀ ਵੀ ਚੰਗੇ ਸੀਮਨ ਦੀ ਆ, ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ। ਠੀਕ ਹੈ ਜੀ। ਵੇਖੋ ਵੀਰੋ, ਚੈੱਕ ਕਰ ਲਿਓ। ਠੀਕ ਹੈ ਜੀ। ਬੰਦ ਵੀਰੇ ਬੱਚਾ। ਵੇਖੋ ਵੀਰੋ, ਪਸਮਾ ਚੈੱਕ ਕਰੋ ਝੋਟੀ ਦਾ, ਕੀ ਬਾਤਾਂ ਨੇ।
ਵੇਖ।
ਪਰਨਾਲਾ ਹੀ ਹੈ ਇਹ ਚਵਾ ਦਾ ਸਿਰਾ।
ਓਏ
ਠੀਕ ਹੈ ਵੀਰੇ, ਠੀਕ ਹੈ। ਐ ਮੋਟਰ ਹੀ ਹੈ ਜੀ ਜਮਾਂ ਚਵਾ ਦਾ, ਇੱਕ ਨੰਬਰ ਚਵਾ ਲੱਗਿਆ ਜੀ।
ਲੱਗੀ।
ਖੋਲੋ ਵੀਰੇ, ਤੋਰਾ ਵਿਖਾਈਏ।
ਮੋਟਰ ਲੱਗੀ ਮੋਟਰ ਭਾਜੀ।
ਮੋਟਰ ਆ ਜੀ, ਇੱਕ ਨੰਬਰ ਚਵਾ, ਐ ਪੜਲ ਪੜਲ ਹੁੰਦੀ ਹੈ ਨਾ ਜੀ।
ਹਾਂਜੀ ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਬਿਲਕੁਲ।
ਕੋਈ ਦੂਰੋਂ ਨੇੜੇ ਬੰਦਾ ਆਏ।
ਤਾਂ ਹੈ ਵੀ ਵੱਡੀ ਝੋਟੀ ਹੈ ਨਾ ਜੀ, ਫੁੱਲ ਕੱਦ ਵਜਣਾ ਤੇ ਚਗਾਠਾ ਚਗੂਠਾ ਬਹੁਤ।
ਹਾਂ,
ਵੇਖੋ ਵੀਰਿਓ, ਚੈੱਕ ਕਰੋ, ਪਲੀ ਜੁੜੀ ਬਹੁਤ ਆ। ਥੋੜਾ ਤਿਲਕਣ ਦਾ ਠੀਕ ਜਾਂਦਾ ਪਸ਼ੂ। ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ, ਐ ਸਿਰਾ ਹੀ ਲੱਗਾ ਪਸਮ ਕੇ ਝੋਟੀ ਦਾ ਵੀਰੇ, ਲੇਵਾ ਚੈੱਕ ਕਰੋ। ਤਾਂ ਵੀਰੇ ਬਾਕੀ ਹੈ ਪਤਲੇ ਚੰਮ 'ਚ ਤੇ ਪਲੀ ਜੁੜੀ ਫੁੱਲ ਆ, ਵੱਡੇ ਕੱਦ ਕਾਠ ਦੀ ਆ, ਕੋਈ ਨਿੱਕੀ ਨਾ ਵੀਰੇ ਮੰਨਿਓ।
ਸਾਨੂੰ ਕੋਲਾ
ਬਹੁਤ ਸੋਹਣੀ ਝੋਟੀ ਹੈ ਜੀ।
ਖਲੋਣਾ ਬੜਾ ਕੁੜੀ।
ਬਿਲਕੁਲ। ਬੰਦ ਵਿੱਚ। ਤਾਂ ਵੀਰੇ ਵੇਖੋ, ਪਲੀ ਜੁੜੀ, ਕੱਦ ਕਾਠ, ਚਵਾ ਪੂਰਾ ਹੀ ਡਾਢਾ ਲੱਗਾ ਵੀਰੇ, ਇੱਕ ਨੰਬਰ ਚਵਾ ਲੱਗਿਆ ਪੋਲਾ ਤੇ ਥਣ ਵੀ ਐ ਨੋਕ ਵਾਲੇ ਕੱਢੇ ਪਸਮ ਕੇ ਝੋਟੀ ਨੇ, ਐ ਸਿਰਾ ਹੀ ਆ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀਆਂ। ਰੇਟ ਵੀ ਜਾਇਜ਼ ਆ ਵੀਰ ਦਾ। ਤਾਂ ਵੀਰੇ ਇਹਦੇ ਬਾਰੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਹੋ ਜੂ ਝੋਟੀ?
ਇਹ ਮੁੱਲ ਤੇ ਅਸੀਂ ਕਰਦੇ ਆ 95,000 ਰੁਪਈਆ। ਹਾਂਜੀ ਹਾਂਜੀ, 90 ਦੇ ਦਈਏ।
95, ਠੀਕ ਹੈ ਜੀ। ਬਿਲਕੁਲ। 90 ਦੀ?
ਹਾਂ,
ਦੋ ਛੱਡ ਦਿਓ, 88 ਦੀ, ਰੇਟ ਜਾਇਜ਼ ਆ।
ਜਾਂ 85 ਦੇ ਦਾਂਗੇ ਯਾਰ।
85 ਦੀ?
ਆਹ।
ਕਿਆ ਬਾਤ ਹੈ ਜੀ, ਸਿਰਾ ਹੀ ਆ। ਦੋ ਛੱਡ ਦਿਓ 85 ਜੋ ਵੀਰ ਜੀ।
82,000 ਦੀ ਆ ਦੇ ਦਾਂਗੇ।
82 ਦੀ?
ਆਹੋ ਯਾਰ,
ਕਿਆ ਬਾਤ ਹੈ ਜੀ। ਵੇਖੋ ਵੀਰੇ, 82,000 ਦੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਤਾਂ ਰੇਟ ਜਾਇਜ਼ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਰੇਟ ਵੀਰ ਦੇ ਬਿਲਕੁਲ ਜਾਇਜ਼ ਆ, 82,000 ਦੀ ਜੀ। ਤਾਂ ਰੇਟ ਬਿਲਕੁਲ ਜਾਇਜ਼ ਆ।
9-10 ਕਿਲੋ ਦੁੱਧ ਹੈ।
ਤੁਸੀਂ ਵੀਰੇ 85 ਗਿਆ ਨਾ, ਜਾਇਜ਼ ਰੇਟ। ਮੈਂ ਡਰਦੇ ਡਰਦੇ ਦੋ ਛਡਾਇਆ, ਮੈਂ ਕਿਹਾ ਹਨਾ ਇਹ ਜਾਇਜ਼ ਮੰਗਿਆ ਗਿਆ ਵੀ 95 ਨਹੀਂ 90 ਨਹੀਂ ਆ। ਤਾਂ 82,000 ਚ ਵੀਰ ਜੀ ਛੋਟ ਛੱਪਾ ਕੋਈ ਨਾ ਹਨਾ ਵੀਰਾਂ ਦਾ ਮਾਨ, ਬੜਾ ਮਾਨ ਸਤਿਕਾਰ ਕੀਤਾ ਵੀਰ ਨੇ।
500 ਛੋੜ ਕਰ ਦਾਂਗੇ।
ਵੇਖੋ ਵੀਰੋ, 582 ਚ ਵੀ ਹੋਊਗਾ ਮਾਨ ਤਾਨ, ਤੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਕਿਸੇ ਪਾਸੇ ਖੁੰਝੇ ਪਸ਼ੂ ਨਹੀਂ ਆ, ਤਾਜ਼ੇ ਸੂਏ ਪਸ਼ੂ ਆ, ਇੱਕ ਨੰਬਰ ਟੌਪ ਕਲਾਸ ਚਵਾ ਲੱਗੇ ਵੀਰਿਓ, ਚੰਗੀਆਂ ਝੋਟੀਆਂ ਨੇ। ਮੇਨ ਗੱਲ ਵੀਰੇ ਰੇਟ ਵੀ ਜਾਇਜ਼ ਆ ਤੇ ਪਸ਼ੂ ਵੀ ਸਾਫ ਸੁਥਰੇ ਆ। ਫੋਨ ਜ਼ਰੂਰ ਵੀਰ ਨੂੰ ਇੱਕ ਵਾਰੀ ਲਾਇਓ, ਛੋਟ ਛੱਪਾ ਹੋ ਜੂ। ਤਾਂ ਬਾਕੀ ਇਹੋ ਬੇਨਤੀ ਆ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ
ਬਾਕੀ ਦੂਰੋਂ ਨੇੜੇ ਬੰਦਾ ਆਏ, ਰਿਹਾਇਸ਼ ਹੋਊਗੀ, ਖਾਣਾ ਪੀਣਾ ਮਿਲੂਗਾ ਪੂਰਾ। ਇਹ ਨਹੀਂ ਹੈ ਕਿ ਮੈਂ ਦੂਰੋਂ ਆਇਆ ਤਾਂ ਮੈਂ ਵਾਪਸ ਭੱਜ ਜਾਣਾ।
ਠੀਕ ਹੈ ਜੀ, ਬਿਲਕੁਲ ਪੂਰਾ ਸਤਿਕਾਰ ਹੋਊਗਾ ਵੀਰਾਂ ਦਾ।
ਕੋਈ ਜੋ ਅਸੀਂ ਖਾਵਾਂਗੇ ਉਹਨੂੰ ਦਵਾਂਗੇ।
ਕਿਆ ਬਾਤ ਹੈ ਜੀ,
ਬਿਸਤਰਾ ਮਿਲੇਗਾ, ਬਿਸਤਰਾ ਮਿਲੇਗਾ, ਚੱਕਰ ਕੋਈ ਦੂਰੋਂ ਨੇੜੇ ਆਏ ਬੰਦੇ ਵੀਰ ਦਾ ਪੂਰੀ ਸੇਵਾ ਪਾਣੀ ਹੋਏਗਾ।
ਬਿਲਕੁਲ ਸੇਵਾ ਪਾਣੀ ਫੁੱਲ ਹੋਊਗਾ।
ਹਾਂ, ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਬੇਫਿਕਰ ਹੋ ਕੇ ਆਇਓ, ਪੂਰਾ ਮਾਣ ਸਤਿਕਾਰ ਹੋਊਗਾ ਤੁਹਾਡਾ ਵੀਰਿਓ।
ਤਾਂ ਬੇਫਿਕਰ ਹੋ ਕੇ ਆਓ ਤੇ ਪਸ਼ੂ ਆ ਕੇ ਵੇਚ ਚਾ ਕੇ ਲਓ, ਹਨਾ ਵੀਰ ਜੀ?
ਹਾਂ ਹਾਂਜੀ,
ਜਿੱਦਾਂ ਦਾ ਰੋਟੀ ਪਾਣੀ ਅਸੀਂ ਖਾਂਦੇ ਉਦਾਂ ਦਾ ਮਿਲੂਗਾ।
ਦੋ
ਕਈ ਬੰਦੇ
ਬਿਲਕੁਲ ਵੀਰੇ,
ਡੰਗ ਦੋ ਡੰਗ
ਬਹੁਤਾ ਕਈ ਕਰਦੇ ਆ, ਜੀ ਕਰੇ ਤੇ ਉਹ ਦੂਰੋਂ ਚੱਲ ਕੇ ਆਇਆ ਵਾ, ਉਹਨੂੰ ਰਾਤੋਂ ਰਾਤ ਤੋਰ ਦੇਣ।
ਬਿਲਕੁਲ। ਆ ਬਿਲਕੁਲ ਵੀ ਐਂ ਪੂਰਾ ਸਤਿਕਾਰ ਹੋਊਗਾ ਵੀਰਿਓ।
ਆਪਣੇ ਕੋਈ ਨਹੀਂ ਚੱਕਰ ਨਹੀਂ
ਤਾਂ ਇਹ ਵੀ ਕੋਈ ਨਹੀਂ ਆ ਕਿ ਤੁਸੀਂ ਆਓ ਬੇਫਿਕਰ ਹੋ ਕੇ ਆਓ, ਤਾਂ ਬਿਲਕੁਲ ਆ ਕੇ ਚੋ ਆਪਣਾ ਤਸੱਲੀ ਕਰੋ ਪਸ਼ੂ ਦੀ।
ਦਾ ਦੋ ਡੰਗ ਤੇਰੇ ਚੋ ਤਸੱਲੀ ਕਰੋ। ਹਾਂ,
ਕੋਈ ਵੀਰੇ ਇੱਥੇ ਕੋਈ ਹੇਰਾਫੇਰੀ ਨਹੀਂ, ਕੋਈ ਚੱਕਰ ਨਹੀਂ ਹੈਗਾ, ਬੇਫਿਕਰ ਹੋ ਕੇ ਆ ਜਿਓ। ਤੇ ਰੇਟ ਵੀ ਤੁਸੀਂ ਝੋਟੀਆਂ ਦੇ ਚੈੱਕ ਕਰ ਲਿਆ, ਐ ਸਾਰੇ ਪਸ਼ੂ ਲੱਖ ਤੋਂ ਅੰਦਰ ਅੰਦਰ ਹੀ ਆ ਵੀਰੇ, ਕੋਈ 72, ਕੋਈ 85, 82 ਜਾਇਜ਼। ਐਡਰੈਸ ਇੱਕ ਵਾਰੀ ਵੀਰ ਜੀ ਬੋਲਿਓ।
ਨਾਮਦੀਪ ਸਿੰਘ, ਪਿੰਡ ਡਾਲੇ ਚੱਕ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ ਮੋਬਾਈਲ ਨੰਬਰ 8289077465।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ।